ਧੰਨ ਗੁਰੂ ਨਾਨਕ ਪਿਆਰਿਓ, ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji ਡੇਰਾ ਰੂਮੀ ਭੁੱਚੋ ਕਲਾਂ ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਛੇਵੇਂ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਪੰਜ ਭਾਗਾਂ ਵਿੱਚੋਂ ਪੜ੍ਹੀਆਂ ਗਈਆਂ ਸਾਖੀਆਂ, ਜੋ ਕਿ ਡੇਢ ਸੌ ਤੋਂ ਵੱਧ ਪੜ੍ਹੀਆਂ ਜਾ ਚੁੱਕੀਆਂ ਹਨ, ਰਸਿਕ ਵੈਰਾਗਨ ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤੀਆਂ ਗਈਆਂ ਹਨ। ਸੋ ਆਓ ਸਾਖੀ ਸ਼ੁਰੂ ਕਰਦੇ ਹਾਂ। ਸਾਖੀ ਹੈ, ਪੂਰਨ ਮਹਾਂਪੁਰਖਾਂ ਦੀ ਬਖਸ਼ੀਸ਼ ਸਦਾ ਸਦਾ ਲਈ ਅਟਲ ਹੁੰਦੀ ਹੈ। ਪਰਮੇਸ਼ਵਰ ਦੀ ਸਵੱਲੜੀ ਨਜ਼ਰ ਖੰਡਰਾਂ ਨੂੰ ਮਹਿਲਾਂ ਵਿੱਚ ਬਦਲ ਦਿੰਦੀ ਹੈ। ਮਹਾਂਪੁਰਖਾਂ ਦੀ ਬਖਸ਼ਿਸ਼ ਬੁਝੇ ਹੋਏ ਚਿਰਾਗਾਂ ਵਿੱਚ ਤੇਲ ਬਣ ਰੌਸ਼ਨੀ ਭਰ ਦਿੰਦੀ ਹੈ। ਇਸ ਬਖਸ਼ੀਸ਼ ਲੜੀ ਦਾ ਇੱਕ ਮਣਕਾ ਨਸੀਬ ਹੋਇਆ ਰਾਮ ਸਿੰਘ ਪਿੰਡ ਕਾਲ ਝਰਾਣੀ ਵਾਲੇ ਗੁਰਸਿੱਖ ਨੂੰ। ਪਿੰਡ ਦੀ ਸੱਥਾਂ ਵਿੱਚ ਚਰਚਾ ਹੋਣ ਲੱਗੀ ਕਿ ਰਾਮ ਸਿੰਘ ਕਿਸ ਤਰ੍ਹਾਂ ਦਿਨਾਂ ਵਿੱਚ ਹੀ ਅਮੀਰ ਹੋ ਗਿਆ ਹੈ। ਇੱਕ ਨੇ ਕਿਹਾ, ਰਾਮ ਸਿੰਘ ਉੱਪਰ ਮਹਾਂਪੁਰਖਾਂ ਦੀ ਬਖਸ਼ੀਸ਼ ਹੈ, ਉਸ ਨੂੰ ਭੁੱਚੋ ਵਾਲੇ ਬਾਬਾ ਜੀ ਰੂਮੀ ਵਾਲਿਆਂ ਦੀ ਬਰਕਤ ਨਸੀਬ ਹੈ। ਰਾਮ ਸਿੰਘ ਹਰ ਰੋਜ਼ ਸਵੇਰੇ ਉੱਠ ਕੇ ਆਪਣੇ ਸਿਰਹਾਣੇ ਹੇਠੋਂ ਪੰਜ ਰੁਪਏ ਚੁੱਕਦਾ ਹੈ। ਇਹ ਮਹਾਂਪੁਰਖਾਂ ਦੀ ਬਖਸ਼ਿਸ਼ ਹੈ। ਉਹਨਾਂ ਆਦਮੀਆਂ ਨੇ ਪ੍ਰਤੱਖ ਵੇਖਣ ਲਈ ਅਗਲੇ ਦਿਨ ਰਾਮ ਸਿੰਘ ਦੇ ਘਰ ਜਾਣ ਦਾ ਮਨ ਬਣਾਇਆ। ਅਗਲੀ ਸਵੇਰੇ ਹੀ ਉਹ ਰਾਮ ਸਿੰਘ ਦੇ ਘਰ ਗਏ। ਉਹਨਾਂ ਆਦਮੀਆਂ ਨੇ ਸਿਰਹਾਣਾ ਚੁੱਕਿਆ ਤਾਂ ਹੇਠਾਂ ਪੰਜ ਰੁਪਏ ਚਾਂਦੀ ਦੇ ਪਏ ਸਨ। ਇਹ ਦੇਖ ਕੇ ਉਹਨਾਂ ਨੂੰ ਯਕੀਨ ਹੋ ਗਿਆ ਕਿ ਇਸ ਤੇ ਬਾਬਾ ਜੀ ਦੀ ਕਿਰਪਾ ਹੈ। ਧੰਨ ਧੰਨ ਉਹ ਮਹਾਂਪੁਰਖ। ਇਹ ਕਹਿੰਦੇ ਉਹ ਵਾਪਸ ਚਲੇ ਗਏ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਇਹ ਰਾਮ ਸਿੰਘ ਪ੍ਰਤੀ ਸਾਰੇ ਪ੍ਰਸੰਗ ਉਹਨਾਂ ਦੇ ਪੁੱਤਰ ਗੁਰਦੇਵ ਸਿੰਘ ਤੋਂ ਮਿਲੇ ਹਨ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਹਜੂਰਾ ਸਿੰਘ ਸੇਵਕ ਦੀ ਆਪ ਪੱਤ ਰੱਖਣੀ। ਆਪਣੇ ਸੇਵਕ ਕੀ ਆਪ ਪੱਤ ਰਾਖੈ। ਪਿੰਡ ਭੁੱਚੋ ਕਲਾਂ ਦਾ ਨਿਵਾਸੀ ਹਜੂਰਾ ਸਿੰਘ ਬੀਬੀ ਕਾ ਆਪਣੇ ਨਾਨਕੇ ਘਰ ਖੇਤੀਬਾੜੀ ਦਾ ਕੰਮਕਾਰ ਸਿੱਖਣ ਗਿਆ ਸੀ। ਪਹਿਲਾਂ ਭੁੱਚੋ ਰਹਿਣ ਸਮੇਂ ਬਾਬਾ ਜੀ ਪਾਸ ਆਇਆ ਕਰਦਾ ਸੀ। ਉਸ ਦੀ ਆਵਾਜ਼ ਚੰਗੀ ਰਸੀਲੀ ਸੀ। ਬਾਬਾ ਜੀ ਉਸ ਤੋਂ ਕਲੀਆਂ ਸੁਣਿਆ ਕਰਦੇ ਸਨ। ਕਲੀਆਂ ਸੁਣ ਕੇ ਪ੍ਰਸੰਨ ਹੁੰਦੇ ਸਨ।
ਆਪਣੇ ਨਾਨਕੇ ਘਰ ਪਿੰਡ ਤਲਵੰਡੀ ਇੱਕ ਦਿਨ ਉਸ ਦਾ ਕਿਸੇ ਨਾਲ ਝਗੜਾ ਹੋ ਗਿਆ। ਲੜਾਈ ਵਿੱਚ ਦੂਜੇ ਪਾਸੇ ਇੱਕ ਆਦਮੀ ਦੇ ਸੋਟੀ ਨਾਲ ਸੱਟ ਲੱਗ ਗਈ। ਸੱਟ ਲੱਗਣ ਤੇ ਮਾਨਸਾ ਥਾਣੇ ਵਿੱਚ ਰਿਪੋਰਟ ਦਰਜ ਹੋ ਗਈ। ਥਾਣੇ ਦੇ ਡਰ ਤੋਂ ਹਜੂਰਾ ਸਿੰਘ ਭੁੱਚੋ ਆ ਗਿਆ। ਇੱਕ ਦਿਨ ਉਹ ਬਾਬਾ ਜੀ ਪਾਸ ਗਿਆ। ਕੇਸੀ ਇਸ਼ਨਾਨ ਕਰਕੇ ਟਿੱਲੇ ਉੱਪਰ ਬਾਬਾ ਜੀ ਨੂੰ ਕਲੀਆਂ ਸੁਣਾ ਰਿਹਾ ਸੀ। ਉਸ ਦੀ ਨਿਗਾਹ ਪਿੰਡ ਵੱਲ ਪਈ ਤਾਂ ਦੇਖਿਆ ਕਿ ਪੁਲਿਸ ਦੇ ਤਿੰਨ ਕਰਮਚਾਰੀ ਟਿੱਲੇ ਵੱਲ ਆ ਰਹੇ ਹਨ। ਉਹਨਾਂ ਨੂੰ ਦੇਖ ਕੇ ਹਜੂਰਾ ਸਿੰਘ ਨੇ ਕਿਹਾ, ਮਹਾਰਾਜ, ਪੁਲਿਸ ਆ ਰਹੀ ਹੈ ਮੈਨੂੰ ਫੜਨ ਲਈ। ਹਜੂਰ ਨੇ ਬਚਨ ਕੀਤਾ, ਕਿਸ ਲਈ ਫੜਦੀ ਹੈ? ਮਹਾਰਾਜ, ਮੈਂ ਕਿਸੇ ਨੂੰ ਤਲਵੰਡੀ ਨਾਨਕੇ ਘਰ ਕੁੱਟ ਕੇ ਆਇਆ ਹਾਂ, ਹਜੂਰਾ ਸਿੰਘ ਨੇ ਉੱਤਰ ਦਿੱਤਾ। ਬਾਬਾ ਜੀ ਨੇ ਹੱਸਦਿਆਂ ਬਚਨ ਕੀਤਾ, ਭੱਜ ਜਾ ਫੇਰ। ਉਸ ਨੇ ਕਿਹਾ, ਅੱਜ ਮੈਂ ਤੁਹਾਡੀ ਸ਼ਕਤੀ ਦੇਖਣੀ ਹੈ, ਭੱਜਣਾ ਨਹੀਂ। ਹਜੂਰ ਨੇ ਸੇਵਕ ਨੂੰ ਹੁਕਮ ਦਿੱਤਾ, ਆਹ ਪੰਜ ਰੁਪਏ ਲੈ ਜਾਓ ਤੇ ਪੁਲਿਸ ਵਾਲਿਆਂ ਨੂੰ ਦੇ ਦਿਓ, ਉਹਨਾਂ ਨੂੰ ਕਹੋ ਵਾਪਸ ਚਲੇ ਜਾਣ। ਸੇਵਕ ਹੁਕਮ ਅਨੁਸਾਰ ਪੰਜ ਰੁਪਏ ਲੈ ਕੇ ਉਹਨਾਂ ਕੋਲ ਜਾ ਕੇ ਕਹਿਣ ਲੱਗਾ, ਬਾਬਾ ਜੀ ਦਾ ਹੁਕਮ ਹੈ, ਪੰਜ ਰੁਪਏ ਲੈ ਜਾਓ ਤੇ ਵਾਪਸ ਚਲੇ ਜਾਓ। ਹਜੂਰਾ ਸਿੰਘ ਨਹੀਂ ਦੇਣਾ। ਪੁਲਿਸ ਨੇ ਸੇਵਕ ਨੂੰ ਕਿਹਾ, ਉਸ ਦੇ ਨਾਂ ਬਿਨਾਂ ਜ਼ਮਾਨਤ ਵਾਰੰਟ ਹਨ, ਅਸੀਂ ਉਸ ਨੂੰ ਜ਼ਰੂਰ ਲੈ ਕੇ ਹੀ ਜਾਣਾ ਹੈ। ਸੇਵਕ ਨੇ ਬਾਬਾ ਜੀ ਕੋਲ ਆ ਕੇ ਸਾਰੀ ਵਿਥਿਆ ਸੁਣਾਈ। ਬਾਬਾ ਜੀ ਨੇ ਹਜੂਰਾ ਸਿੰਘ ਨੂੰ ਹੁਕਮ ਦਿੱਤਾ, ਤੂੰ ਚਲਿਆ ਜਾ, ਡਰਨ ਵਾਲੀ ਕੋਈ ਗੱਲ ਨਹੀਂ, ਅਸੀਂ ਆਪੇ ਸਮਝਾ ਲਵਾਂਗੇ। ਬਾਬਾ ਜੀ ਨੇ ਇੱਕ ਸੇਵਕ ਨੂੰ ਉਸ ਦੇ ਨਾਲ ਪੁਲਿਸ ਵਾਲਿਆਂ ਤੱਕ ਭੇਜਿਆ ਤੇ ਉਸ ਨੂੰ ਹੁਕਮ ਦਿੱਤਾ, ਪੁਲਿਸ ਵਾਲਿਆਂ ਨੂੰ ਕਹਿ ਦੇ ਇਹ ਸਾਡਾ ਸੇਵਕ ਹੈ, ਇਸ ਨੂੰ ਕੁਝ ਨਹੀਂ ਕਹਿਣਾ। ਪੁਲਿਸ ਉਸ ਨੂੰ ਲੈ ਕੇ ਚਲੀ ਗਈ। ਰਾਤ ਦੇਰ ਨਾਲ ਥਾਣੇ ਪਹੁੰਚੀ। ਥਾਣੇਦਾਰ ਨੂੰ ਉਹਨਾਂ ਦੇ ਆਉਣ ਦੀ ਖਬਰ ਮਿਲੀ। ਉਸ ਨੇ ਕਿਹਾ, ਅਸੀਂ ਇਸ ਨੂੰ ਸਵੇਰੇ ਹੀ ਠੀਕ ਕਰਾਂਗੇ। ਅਗਲੀ ਸਵੇਰ ਹੁੰਦੇ ਹੀ ਥਾਣੇਦਾਰ ਥਾਣੇ ਵਿੱਚ ਆਇਆ। ਉਸ ਨੇ ਪਹਿਰੇਦਾਰ ਨੂੰ ਕਿਹਾ, ਜਿਸ ਆਦਮੀ ਨੂੰ ਰਾਤ ਲੈ ਕੇ ਆਏ ਸੀ ਉਸ ਨੂੰ ਛੇਤੀ ਤੋਂ ਛੇਤੀ ਛੱਡ ਦਿਓ। ਪਹਿਰੇਦਾਰ ਤੇ ਮੁਨਸ਼ੀ ਨੇ ਕਿਹਾ, ਉਸ ਦੇ ਬਿਨਾਂ ਜ਼ਮਾਨਤ ਵਾਰੰਟ ਸੀ, ਕਿਵੇਂ ਛੱਡ ਦਈਏ? ਥਾਣੇਦਾਰ ਨੇ ਕਿਹਾ, ਰਾਤ ਜੋ ਕੁਝ ਮੇਰੇ ਨਾਲ ਹੋਈ ਹੈ ਉਸ ਦਾ ਮੈਨੂੰ ਹੀ ਪਤਾ ਹੈ, ਉਸ ਨੂੰ ਛੇਤੀ ਛੱਡ ਦਿਓ। ਉਸ ਦੇ ਪਿੱਛੇ ਅਲੌਕਿਕ ਸ਼ਕਤੀ ਦਾ ਹੱਥ ਹੈ, ਉਸ ਤੋਂ ਮਾਫੀ ਮੰਗੋ ਤੇ ਛੱਡ ਦਿਓ।
ਉਸ ਨੂੰ ਲੈ ਕੇ ਜਾਣ ਵਾਲੇ ਸਿਪਾਹੀ ਤੇ ਹੌਲਦਾਰ ਨੇ ਵੀ ਆਖਿਆ, ਥਾਣੇਦਾਰ ਸਾਹਿਬ, ਉੱਥੇ ਬਾਬਾ ਜੀ ਦੇ ਸੇਵਕ ਨੇ ਸਾਨੂੰ ਵੀ ਆਖਿਆ ਸੀ ਕਿ ਬਾਬਾ ਜੀ ਦਾ ਹੁਕਮ ਹੈ, ਇਹ ਸਾਡੇ ਬੰਦੇ ਹਨ। ਪੁਲਿਸ ਨੇ ਹਜੂਰਾ ਸਿੰਘ ਨੂੰ ਛੱਡ ਦਿੱਤਾ। ਉਹ ਭੁੱਚੋ ਆਉਂਦੇ ਹੀ ਬਾਬਾ ਜੀ ਕੋਲ ਆਇਆ ਤੇ ਨਮਸਕਾਰ ਕਰਕੇ ਕਹਿਣ ਲੱਗਾ, ਮਹਾਰਾਜ, ਅੱਜ ਆਪ ਜੀ ਦੀ ਤਾਕਤ ਦੇਖ ਲਈ। ਹਜੂਰ ਬਾਬਾ ਜੀ ਨੇ ਪੁੱਛਿਆ, ਕਿਸ ਤਰ੍ਹਾਂ? ਉਸ ਨੇ ਉੱਤਰ ਵਿੱਚ ਕਿਹਾ, ਮਹਾਰਾਜ, ਰਾਤ ਨੂੰ ਥਾਣੇਦਾਰ ਕਹਿੰਦਾ ਸੀ ਇਸ ਨੂੰ ਸਵੇਰੇ ਠੀਕ ਕਰਾਂਗੇ, ਪਰ ਪਤਾ ਨਹੀਂ ਰਾਤ ਨੂੰ ਉਸ ਨੂੰ ਕੀ ਹੋਇਆ, ਸਵੇਰੇ ਆਉਂਦਾ ਹੀ ਕਹਿੰਦਾ ਇਸ ਨੂੰ ਛੱਡ ਦਿਓ, ਇਸ ਦੇ ਪਿੱਛੇ ਅਲੌਕਿਕ ਸ਼ਕਤੀ ਦਾ ਹੱਥ ਹੈ। ਬਾਬਾ ਜੀ ਖੁਸ਼ ਹੋ ਕੇ ਕਹਿਣ ਲੱਗੇ, ਤੂੰ ਸਾਨੂੰ ਕਲੀਆਂ ਜੋ ਸੁਣਾਉਂਦਾ ਸੀ, ਉਸ ਦੀ ਕੀਮਤ ਤੈਨੂੰ ਦਿੱਤੀ ਹੈ। ਹਜੂਰਾ ਸਿੰਘ ਕਹਿਣ ਲੱਗਾ, ਧੰਨ ਹੋ ਮਹਾਰਾਜ, ਆਪ ਧੰਨ ਹੋ। ਇਉਂ ਆਪਣੇ ਸੇਵਕਾਂ ਦੀ ਸੇਵਾ ਨਿਭਾਉਣ ਵਾਲਿਆਂ ਦੀ ਲਾਜ ਰੱਖਦੇ ਸਨ। ਇਹ ਪ੍ਰਸੰਗ ਸਰਦਾਰ ਹਜੂਰਾ ਸਿੰਘ ਦੇ ਸਪੁੱਤਰ ਸਰਦਾਰ ਭੂਪ ਸਿੰਘ ਤੋਂ ਮਿਲਿਆ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਸਾਖੀ ਬੂਟਾ ਸਿੰਘ ਪੰਨੀ ਵਾਲੇ ਨੂੰ ਪੁੱਤਰਾਂ ਦਾ ਜੋੜਾ ਬਖਸ਼ਿਸ਼ ਕਰਨਾ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਦੁਨੀਆਦਾਰਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਮਹਾਂਪੁਰਖ ਅਵਤਾਰ ਧਾਰਦੇ ਹਨ। ਫਿਰ ਮੰਗਣਹਾਰ ਦੇ ਦੁੱਖ ਭੁੱਖ ਮਿਟਾ ਕੇ ਪਰਮਾਤਮਾ ਦੀ ਜ਼ਾਹਰਾ ਕਲਾ ਨੂੰ ਪ੍ਰਤੱਖ ਕਰਦੇ ਹਨ। ਪਰ ਮਨੁੱਖ ਦੀ ਤ੍ਰਿਸ਼ਨਾ ਅਮਰ ਵੇਲ ਦੀ ਤਰ੍ਹਾਂ ਬਿਨਾਂ ਕਿਸੇ ਜੜ੍ਹਾਂ ਦੇ ਵੱਧਦੀ ਜਾਂਦੀ ਹੈ। ਮਾਇਆ, ਪੁੱਤਰ, ਧਨ ਦੌਲਤ ਦੀ ਭੁੱਖ ਆਦਮੀ ਨੂੰ ਮੌਤ ਦੇ ਅਹਿਸਾਸ ਤੋਂ ਬੇਖਬਰ ਰੱਖਦੀ ਹੈ, ਕਿਉਂਕਿ ਮੌਤ ਦੀ ਯਾਦ ਹੰਕਾਰ ਨੂੰ ਸੀਤਲ ਕਰਦੀ ਹੈ। ਸੀਤਲ ਮਨ ਸਿਰਜਣਹਾਰ ਦੀ ਪਨਾਹ ਵਿੱਚ ਜਾਂਦਾ ਹੈ ਅਤੇ ਉੱਥੋਂ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦਾ ਹੈ। ਪੰਨੀ ਵਾਲਾ ਪਿੰਡ ਰਾਮਾ ਮੰਡੀ ਨੇੜੇ ਦਾ ਵਸਨੀਕ ਸੇਠ ਸਿੱਬਾ ਮੱਲ ਭੁੱਚੋ ਕਲਾਂ ਲਾਲਾ ਜੈ ਰਾਮ ਦੇ ਘਰ ਵਿਆਹਿਆ ਹੋਇਆ ਸੀ। ਜੈ ਰਾਮ ਦਾ ਪਰਿਵਾਰ ਬਾਬਾ ਜੀ ਦੀ ਹਜ਼ੂਰੀ ਵਿੱਚ ਆਉਂਦਾ ਰਹਿੰਦਾ ਸੀ। ਉਹਨਾਂ ਦੇ ਨਾਲ ਸਿੱਬਾ ਮੱਲ ਵੀ ਆਉਂਦਾ ਸੀ ਅਤੇ ਕੌਤਕ ਵੇਖਦਾ ਹੁੰਦਾ ਸੀ। ਸਿੱਬਾ ਮੱਲ ਦੇ ਪਿੰਡ ਦਾ ਇੱਕ ਸਰਦਾਰ ਬੂਟਾ ਸਿੰਘ, ਜੋ ਪੰਜ ਸੌ ਵੀਘੇ ਦਾ ਮਾਲਕ ਸੀ, ਪਰ ਉਸ ਦੇ ਘਰ ਔਲਾਦ ਨਹੀਂ ਸੀ। ਸਿੱਬਾ ਮੱਲ ਨੇ ਉਸ ਨੂੰ ਬਾਬਾ ਜੀ ਬਾਰੇ ਦੱਸਿਆ।
ਸਿੱਬਾ ਮੱਲ ਨੂੰ ਨਾਲ ਲੈ ਕੇ ਇੱਕ ਦਿਨ ਸਰਦਾਰ ਬੂਟਾ ਸਿੰਘ ਬਾਬਾ ਜੀ ਦੀ ਹਜ਼ੂਰੀ ਵਿੱਚ ਆਇਆ। ਨਮਸਕਾਰ ਕਰਕੇ ਦੋਨੋਂ ਜੈ ਰਾਮ ਸਮੇਤ ਹਜ਼ੂਰੀ ਅੰਦਰ ਬੈਠ ਗਏ। ਹਜ਼ੂਰ ਨੇ ਪੁੱਛਿਆ, ਸੇਠ ਜੈ ਰਾਮ ਕਿਵੇਂ ਆਏ? ਮਹਾਰਾਜ, ਦਰਸ਼ਨਾਂ ਲਈ ਆਏ ਹਾਂ। ਜੈ ਰਾਮ ਨੇ ਕਿਹਾ, ਨਹੀਂ ਜੈ ਰਾਮ, ਪ੍ਰਸ਼ਨ ਵੀ ਹੈ, ਨਾਲ ਤੇਰੇ ਮਾਰੂ ਖੇਤਾਂ ਦੇ ਆਏ ਹਨ। ਬਾਬਾ ਜੀ ਨੇ ਬਚਨ ਕੀਤਾ, ਹਜ਼ੂਰ, ਪ੍ਰਸ਼ਨ ਵੀ ਹੈ, ਇਹ ਬੂਟਾ ਸਿੰਘ ਦੇ ਘਰ ਕੋਈ ਲੜਕਾ ਨਹੀਂ, ਕਿਰਪਾ ਕਰੋ। ਜੈ ਰਾਮ ਨੇ ਬੇਨਤੀ ਕੀਤੀ। ਬਾਬਾ ਜੀ ਨੇ ਬੇਨਤੀ ਸੁਣ ਬਚਨ ਕੀਤਾ, ਜਿੰਨੇ ਮਤੀਰੇ ਤਰਬੂਜ ਲਿਆਏਗਾ ਉਤਨੇ ਹੀ ਮੁੰਡੇ ਹੋ ਜਾਣਗੇ, ਹੁਣ ਜਾਓ। ਉਹ ਆਗਿਆ ਲੈ ਕੇ ਚਲੇ ਗਏ। ਸਰਦਾਰ ਨੇ ਘਰ ਜਾ ਕੇ ਆਪਣੇ ਖੇਤ ਵਿੱਚ ਦੋ ਮਤੀਰੇ ਸਾਂਭ ਦਿੱਤੇ ਤੇ ਆਪਣੇ ਕਾਮਿਆਂ ਨੂੰ ਹੁਕਮ ਦਿੱਤਾ, ਕੋਈ ਇਹਨਾਂ ਨੂੰ ਤੋੜੇ ਨਾ, ਇਹ ਮਤੀਰੇ ਪੂਰੀ ਤਰ੍ਹਾਂ ਪਕਾਉਣੇ ਹਨ। ਜਦ ਮਤੀਰੇ ਤਿਆਰ ਹੋ ਗਏ ਤਾਂ ਸਰਦਾਰ ਮਤੀਰੇ ਲੈ ਕੇ ਬਾਬਾ ਜੀ ਦੀ ਹਜ਼ੂਰੀ ਵਿੱਚ ਸੇਠ ਸਿੱਬਾ ਮੱਲ ਨੂੰ ਨਾਲ ਲੈ ਕੇ ਆਇਆ। ਦੋ ਮਤੀਰੇ ਬਾਬਾ ਜੀ ਦੀ ਭੇਟਾ ਰੱਖੇ ਤਾਂ ਹਜ਼ੂਰ ਨੇ ਬਚਨ ਕੀਤਾ, ਦੋ ਮੁੰਡੇ ਹੋਣਗੇ। ਹੁਣ ਤੁਸੀਂ ਜਿੰਨੇ ਮਤੀਰੇ ਲੈ ਆਉਂਦੇ ਉਨੇ ਹੀ ਮੁੰਡੇ ਹੋ ਜਾਣੇ ਸਨ। ਸੋ ਇਹ ਵਚਨ ਪ੍ਰਤੱਖ ਹੋਇਆ। ਸਰਦਾਰ ਬੂਟਾ ਸਿੰਘ ਦੇ ਦੋ ਮੁੰਡੇ ਹੋਏ। ਇਹ ਬਚਨ ਜੈਰਾਮ ਦੇ ਪੋਤਰੇ ਹਜ਼ਾਰੀ ਮੱਲ ਭੁੱਚੋ ਮੰਡੀ ਤੋਂ ਮਿਲਿਆ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਪਿਆਰਿਓ, ਬੇਨਤੀ ਹੈ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਆਉਣ ਵਾਲੇ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।